ਸਟਾਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ। ਬਾਈ ਜੀ ਅੱਜ ਠੰਡਾ ਮੌਸਮ ਆ, ਮੀਂਹ ਪੈ ਕੇ ਹਟਿਆ, ਮੀਂਹ ਵੀ ਐਨ ਦਿਲ ਖੋਲ ਕੇ ਪਾਇਆ ਰੱਬ ਨੇ ਅੱਜ, ਬਹੁਤ ਮੀਂਹ ਪਿਆ ਐਨ ਦੱਬ ਕੇ। ਮੈਂ ਕਹਿੰਦਾ ਵੀ ਪੂਰੀ ਬਰਸਾਤ ਦਾ ਸਭ ਤੋਂ ਤਕੜਾ ਮੀਂਹ ਅੱਜ ਪਿਆ। ਔਰ ਨੁਕਸਾਨ ਵੀ ਭਾਈ ਹੋਏ ਆ। ਨੁਕਸਾਨ ਇਦਾਂ ਹੋਇਆ ਜੀ, ਸਾਡਾ ਅਚਾਰ ਦਾ ਕੰਮ ਚੱਲ ਰਿਹਾ ਤਾਂ ਮੱਕੀ ਦਾ ਅਚਾਰ ਲੱਗੇ ਤੇ ਜੀ ਪਾਉਣ ਡੰਗਰਾਂ ਵਾਸਤੇ, ਹਜੇ ਅੱਧੀ ਕੇ ਟਰਾਲੀ ਭਰੀ ਤੀ, ਜਨੇ ਨੂੰ ਮੀਂਹ ਇੰਨੇ ਜ਼ੋਰ ਦਾ ਆ ਗਿਆ, ਉਹ ਵੀ ਕੰਮ ਅੱਧ ਵਿਚਾਲੇ ਹੀ ਰਹਿ ਗਿਆ। ਅੱਧੀ ਕੁ ਟਰਾਲੀ ਜਿਹੜੀ ਭਰੀ ਦੀ ਭਾਈ ਇੱਥੇ ਵਿਹੜੇ 'ਚ ਲਿਆਣ ਕੇ ਢੇਰੀ ਕਰ ਲਈ ਹਨਾ, ਇੱਥੇ ਤੇ ਚੱਕ ਕੇ ਹੁਣ 2 ਦਿਨ ਪਾਈ ਜਾਵਾਂਗੇ, ਕਿਉਂਕਿ ਉੱਧਰ ਟੋਏ 'ਚ ਸੁੱਟਣ ਗਏ ਤੇ ਜਿੱਥੇ ਪਾਉਣਾ ਹੈ ਅਚਾਰ ਉੱਥੇ ਪਰ ਟਰੈਕਟਰ ਗੱਡ ਗਿਆ, ਉਹ 2 ਘੰਟੇ ਉੱਥੇ ਫੁੱਟ ਗਏ ਟਰੈਕਟਰ ਕੱਢਦਿਆਂ ਨੂੰ ਹਨਾ, ਕਿਉਂਕਿ ਮੀਂਹ ਇੰਨਾ ਪੈ ਗਿਆ ਤਾਂ ਕਰਕੇ। ਪਰ ਮੀਂਹ ਨੇ ਦੇਖੋ ਫਾਇਦਾ ਵੀ ਬਹੁਤ ਕਰਿਆ ਜੀਰੀਆਂ ਦੀ, ਕੋਈ ਵੀ ਬਿਮਾਰੀ ਠਮਾਰੀ, ਜਿੱਦਾਂ ਹੁਣ ਅਗੇਤੀ ਜੀਰੀ ਜਿਹੜੀ ਸਾਡੀ ਚੰਗੀ ਹੋਈ ਵੀ ਉਹ ਤਾਂ ਵਧੀਆ ਐਨ ਟੌਪ ਦੀ, ਉਹ ਜਿਹਨੂੰ ਜਿੱਦਾਂ ਹੁਣ ਮੰਨ ਲਓ ਤੇਲਾ ਹਨਾ, ਕੋਈ 20 ਬਿਮਾਰੀਆਂ ਲੱਗਦੀਆਂ, ਉਹ ਸਭ ਬਿਮਾਰੀਆਂ ਤੇ ਰਹਿਤ ਕਰਤੀ ਤੇ ਬਹੁਤ ਵਧੀਆ ਹੈ। ਨਾਲੇ ਪਾਣੀ, ਹੁਣ ਪਾਣੀ ਦੀ ਤਸੱਲੀ ਹੈ ਹੈਂ ਰੱਬ ਨੇ। ਜਿਹੜੀ ਇੰਜਣ ਵਾਲੀ ਜੀਰੀ ਤੀ ਹੁਣ ਉਹਨੂੰ ਹਫਤਾ ਪਾਰ ਆ, ਜਿਹੜੇ ਹਿਸਾਬ ਨਾਲ ਮੀਂਹ ਪੈ ਗਿਆ, ਕਿਉਂਕਿ ਖੇਤਾਂ ਮਾ ਤਾਂ ਹੁਣ ਵੀ ਪਾਣੀ ਚੱਲਦਾ, ਮੀਂਹ ਹਟੇ ਨੂੰ 4-5 ਘੰਟੇ ਹੋ ਗਏ। ਫੇਰ ਅੱਜ ਮੌਸਮ ਠੰਡਾ, ਕੋਈ ਸਪੈਸ਼ਲ ਚੀਜ਼ ਨਾ ਬਣੇ ਇਹ ਹੋ ਨਹੀਂ ਸਕਦਾ ਹੈਂ। ਭਾਈ ਇੱਧਰ ਸਰਦਾਰਨੀਆਂ ਦੋਹੇ ਬੈਠੀਆਂ ਹੈ, ਟੌਰ ਨਾਲ ਤਿਆਰੀ ਚੱਲ ਰਹੀ ਆ, ਬੈਠੀਆਂ ਚੱਲ
ਬੈਠੀ ਗਈ ਦੱਸਦੇ ਆ।
ਖੜੀਆਂ।
ਖੜੀਆਂ ਰਸੋਈ 'ਚ ਤੇ ਤਿਆਰੀ ਚੱਲ ਰਹੀ ਆ ਭਾਈ। ਕੜਾਹੀ ਪਰ ਤੇਲ ਹੋ ਰਿਹਾ ਗਰਮ ਹੈਂ,
ਕੜਾਹੀ ਵਿੱਚ ਤੇਲ ਹੋ ਰਿਹਾ ਗਰਮ, ਕੜਾਹੀ ਦੇ ਪਰ ਨਹੀਂ ਹੋ ਰਿਹਾ।
ਇੱਧਰ ਮਸਾਲੇ ਐ ਹੈ, ਇੱਧਰ ਭਾਈ ਮਸਾਲੇ, ਇੱਧਰ
ਮੈਂ ਕਹਿੰਦੀ ਤੁਹਾਨੂੰ ਹੋਇਆ ਵਾ ਕਿ
ਇੱਧਰ ਪਿਆ ਬੇੜਮ ਹੈ,
ਹਜੇ ਕੱਲਾ ਆਲੂ, ਹਜੇ ਬੇੜਮ ਬਣਾਉਣਾ।
ਬੇੜਮ ਬਣ ਜਾਣਾ, ਬਸ 1 ਮਿੰਟ ਦੀ ਗੱਲ ਆ।
ਇਹ ਤੁਹਾਨੂੰ ਕਿਆ ਹੋਇਆ ਵਾ, ਤੁਸੀਂ ਅੱਜ ਹੋਰੇ ਕੁਝ ਬੋਲੀ ਜਾਂਦੇ ਹੋ?
ਮੈਂ ਅਸਲ ਵਿੱਚ ਬਾਈ ਸਵੇਰੇ ਅੱਜ ਦੁੱਧ ਨਹੀਂ ਜੀ ਪਿਆ, ਜਿਹੜੀ ਮੈਂ ਤੁਹਾਨੂੰ ਸਹੀ ਗੱਲ ਦੱਸਾਂ। ਹੁਣ ਮੈਂ ਜਾਣਾ ਦੁੱਧ ਪਾਉਣ, ਦੁੱਧ ਪਾਉਣ ਜਾਣਾ, ਉਹ ਮੇਰਾ ਦਿਮਾਗ ਉੱਧਰ ਫਿਰ ਰਿਹਾ, ਮੇਰਾ ਮੋਟਰਸਾਈਕਲ ਹੋ ਗਿਆ ਖਰਾਬ, ਉਹਨੂੰ ਖੜੇ ਖੜੇ ਨੂੰ ਪਾਣੀ ਲੱਗ ਗਿਆ ਅੱਜ ਮੀਂਹ 'ਚ। ਹੁਣ ਪਤਾ ਨਹੀਂ ਮੈਂ ਘੰਟਾ ਕੁ ਦਾ ਮੈਨੂੰ ਹੋ ਗਿਆ ਉਹਦੇ ਪਰ ਲੱਗੇ ਨੂੰ, ਉਹ ਸਟਾਰਟ ਨਹੀਂ ਜੀ ਹੋਇਆ। ਹੁਣ ਮੈਂ ਕਿਸੇ ਦੋਸਤ ਨੂੰ ਫੋਨ ਕਰਿਆ, ਉਹ ਆਪਣੇ ਵਾਲਾ ਮੋਟਰਸਾਈਕਲ ਲੈ ਕੇ ਉਹ ਆ ਰਿਹਾ ਹੈ, ਉਹਦੇ ਵਾਲਾ ਮੋਟਰਸਾਈਕਲ ਲੈ ਕੇ ਫਿਰ ਮੈਂ ਜਾਊਂਗਾ ਹੁਣ ਦੁੱਧ ਪਾਉਣ, ਨਾਲੇ ਇਹਨੂੰ ਛੱਡੂਗਾ ਮਿਸਤਰੀ ਕੋਲ ਜਾਂਦਾ ਜਾਂਦਾ ਫਿਰ, ਨਹੀਂ ਤਾਂ ਇਹਨੇ ਸਵੇਰ ਨੂੰ ਫੇਰ 2 ਘੰਟੇ ਖਾ ਲੈਣੇ।
ਫੇਰ ਹਾਂ, ਹਾਂ, ਉਹੀ ਕਹਿਣ ਲੱਗੀ ਤੀ। ਹਾਂ,
ਜੇ ਇਹ ਨਾ ਹੁਣ ਸਬਰਾਇਆ ਫਿਰ ਸਵੇਰੇ ਦੁੱਧ ਪਾਉਣ ਲੱਗੇ ਫੇਰ ਤੰਗ ਹੋਊਂਗੇ।
ਇਹ ਵਿਚਾਰਾ ਮੀਂਹ ਵੀ ਖਲੋਤਾ ਰਿਹਾ।
ਆਹ ਹਾਲ ਦੇਖ ਲਓ ਕੱਪੜਿਆਂ ਦਾ ਕਿਆ ਹੋ ਗਿਆ, ਇਹਨੂੰ 2 ਘੰਟੇ ਹੋ ਗਏ ਲੱਗੇ ਨੂੰ, ਮੈਨੂੰ ਹੁੰਦਾ ਹੀ ਨਹੀਂ ਸਟਾਰਟ ਪਤੰਦਰ। ਅਖੀਰ ਨੂੰ ਹੱਥੇ ਜੋੜ ਤੇ ਮੈਂ ਕਿਹਾ ਯਾਰ, ਪਹਿਲਾਂ ਮੈਂ ਕਿਹਾ ਜਾਣਾ ਹੀ ਨਹੀਂ ਪਾਉਣਾ, ਛੱਡੋ ਪਰਾਂ। ਗਰੁੱਪ ਬਣਾਇਆ ਹੋਇਆ, ਹੁਣੇ ਬਣਾਇਆ ਤਾਂ ਮੈਂ ਕਿਹਾ ਗਰੁੱਪ 'ਚ ਪਾ ਦਿੰਦੇ ਆ ਵੀ ਭਾਈ ਅੱਜ ਨਹੀਂ ਜੀ ਆ ਹੋਣਾ। ਪਰ ਫੇਰ ਸੋਚਿਆ ਮੈਂ ਕਿਹਾ ਯਾਰ ਹੁਣ ਜਿਹਨਾਂ ਨੂੰ ਸਵੇਰੇ ਗਰੁੱਪ 'ਚ ਕਿਹਾ ਵਾ ਵੀ ਭਾਈ ਸ਼ਾਮ ਨੂੰ ਆਉਂਗਾ, ਅਗਲੇ ਨੇ ਗਾਹ ਨੂੰ ਯਕੀਨ ਨਹੀਂ ਕਰਨਾ।
ਅਗਲੇ ਨੇ ਕਹਿਣਾ ਭਾਈ ਜੇ ਅਗਲੀ ਵਾਰ ਮੈਂ ਪਾਉਂਗਾ ਗਰੁੱਪ 'ਚ, ਉਹਨੇ ਕਹਿਣਾ ਯਾਰ ਲੈ ਹੱਦ ਹੋ ਗਈ, ਤੂੰ ਸਿੱਧਾ ਹੀ ਕਹਦੇ ਆਉਣਾ ਨਹੀਂ ਹੈ, ਪਿਛਲੀ ਵਾਰ ਵੀ ਤਾਂ ਹਾਂ ਕਿਹਾ ਆਇਆ ਤੂੰ ਹੈ ਨਹੀਂ। ਤਾਂ ਕਰਕੇ ਮੈਂ ਕਿਹਾ ਬਾਈ ਜਾਣਾ ਹੀ ਪੈਣਾ ਹੁਣ, ਹੋਰ ਕੋਈ ਹੱਲ ਹੈ ਨਹੀਂ। ਤਾਂ ਕਰਕੇ ਹੁਣ ਇੱਧਰ ਭਾਈ ਕਚੌਰੀਆਂ ਦੀ ਤਿਆਰੀ ਚੱਲ ਰਹੀ ਆ। ਮੈਂ ਅੰਦਰ ਨੂੰ ਆ ਗਿਆ, ਜਦ ਤੱਕ ਮੈਂ ਕਿਹਾ ਮੋਟਰਸਾਈਕਲ ਲੈ ਕੇ ਆਂਦਾ ਮੁੰਡਾ ਉਹ, ਮੈਂ ਤਾਂ ਪਾਣੀ ਪੀਣ ਆਇਆ ਤਾਂ ਗਰਮੀ ਹੋ ਗਰਮੀ ਹੋ ਗਿਆ।
ਸ਼ੁਕਰ ਆਈ ਨਹੀਂ ਕਹਿਤਾ ਦੀਦੀ, ਬੁਲਾਓ ਫਤਿਹ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਈ ਨਹੀਂ ਕਹਿਤਾ ਵੀ ਚੈੱਕ ਕਰਨ ਆਇਆ, ਮਸਾਲੇ ਮਸੂਲੇ ਠੀਕ ਪਾਉਣੀ ਹੈ।
ਮਸਾਲੇ ਤਾਂ ਮੈਂ ਚੈੱਕ ਕਰ ਲੈਣੇ ਤੇ, ਪਰ ਹੁਣ ਆਏ ਨਾ ਵੀ ਹਜੇ ਕਚੌਰੀ ਬਣੀ ਨਹੀਂ। ਜੇ ਕਚੌਰੀ ਕੋਈ ਬਣੀ ਹੁੰਦੀ ਫਿਰ ਮੈਂ ਮਸਾਲੇ ਖਾ ਕੇ ਚੈੱਕ ਕਰਦਾ ਵੀ ਹਾਂ ਭਾਈ ਠੀਕ ਆ।
ਕੋਈ ਨਾ।
ਬਸ ਹੁਣ ਬਣ ਜਾਣੀ, ਹੁਣ ਬਣ ਜਾਣੀ, ਟਾਈਮ ਕਾਹਦਾ ਲਾਉਂਦੇ ਹੋ?
ਤੇ ਚੱਕ ਦੋ ਫੱਟੇ ਵੀ ਅੱਜ ਬਹਿ ਜਾ ਬਹਿ ਜਾ ਕਰਾ ਦੋ ਹੈ।
ਅੱਛਾ ਠੀਕ ਹੈ, ਅਸੀਂ ਬਹਿ ਜਾ ਬਹਿ ਜਾ ਕਰਾ ਦੇਣੀ, ਤੁਸੀਂ ਪਾਣੀ ਪੀ ਪੀ ਕੇ ਖੜ ਜਾ ਹੁਣ ਖੜ ਜਾ ਹੋ ਜਾਣੀ ਤੁਹਾਡੀ।
ਨਾ ਅਸੀਂ ਤਾਂ ਖਲੋ ਜਾ ਖਲੋ ਜਾ। ਉਹੀ ਤੇ
ਅੰਨਾ ਦੇਖ ਲਓ, ਤੁਹਾਡੀ ਪਾਣੀ ਪੀ ਕੇ ਖੜ ਜਾ ਖੜ ਜਾ ਹੋ ਜਾਣੀ ਜੀ।
ਇੰਨੀਆਂ ਮਿਰਚਾਂ ਪਾ ਦਵਾਂ?
ਬਹੁਤ ਆ, ਪਾ ਦੇ, ਘੱਟ ਹੈ ਤਾਂ ਹਲੇ।
ਨਹੀਂ, ਬਹੁਤ ਕੌੜੀਆਂ ਇਹ ਮਿਰਚਾਂ।
ਉਹ ਵੀ ਨਾ ਸੀਸੀ ਕਰਨ ਲਾ ਦੇ ਟੱਬਰ ਨੂੰ ਸਾਰੇ ਨੂੰ।
ਨਹੀਂ, ਇਹ ਕੌੜੀਆਂ ਇਹ ਮਿਰਚਾਂ ਖੇਤਾਂ ਤੋਂ ਤੋੜ ਕੇ ਲਿਆਂਦੀਆਂ ਉਧਰ ਪਰੇ।
ਚੱਲ ਅੱਬਾ ਆ ਗਏ,
ਲਓ ਜੀ ਬਾਹਰ ਮੋਟਰਸਾਈਕਲ ਆ ਗਿਆ ਆਪਣਾ ਤਾਂ, ਹੌਰਨ ਵੱਜ ਰਿਹਾ।
ਤੁਸੀਂ ਜਾਓ ਆਪਣਾ ਫਟਾਫਟ ਆ ਜਾਓ।
ਤੁਸੀਂ ਆਪਣਾ ਦੁੱਧ ਪਾਓ।
ਮੈਂ ਤਾਂ ਹੁਣ ਚੱਲਾਂ ਦੁੱਧ ਪਾਉਣ। ਜੈਸਮੀਨ ਪੁੱਛੀ ਜਾਂਦੀ ਕਿਆ ਹੋਇਆ ਵਾ, ਅੱਜ ਦਿਹਾੜੀ ਨਹੀਂ ਪਈ, ਦਿਮਾਗ ਉੱਧਰ ਫਿਰੀ ਜਾਂਦਾ, ਮੇਰੀ ਦਿਹਾੜੀ ਪਈ ਨਹੀਂ ਅੱਜ। ਹਾਂ
ਕੋਈ ਨੀ, ਬਾਬੇ ਦਾ ਨਾਮ ਲੈ ਕੇ ਤੁਰ ਪਿਓ।
ਸਾਰੇ ਬਾਬੇ ਬਣਾਏ ਪਏ ਤੁਹਾਡੇ।
ਆ ਸਾਰੇ ਬਾਬੇ ਬਣੇ ਪਏ ਆ।
ਹਾਂ,
ਇਹ ਦੀਦੀ ਤੇਰਾ ਕਿਆ ਰਾਜ, ਅੱਜ ਤੂੰ ਬੜੀ ਸੋਹਣੀ ਲੱਗ ਰਹੀ ਹੈ।
ਕਿੱਥੇ ਸੋਹਣੀ ਲੱਗੂਗੀ ਮੈਂ ਅੱਜ।
ਸੱਚੀ ਸੌ ਲੱਗੇ ਤੇਰਾ ਮੂੰਹ ਲਿਸ਼ ਲਿਸ਼ ਕਰਦਾ, ਕਿਆ ਚੱਕਰ ਹੈ?
ਅੱਜ ਮੈਂ ਲਿਪਸਟਿਕ ਲਾਈ ਹੋਈ ਹੈ।
ਲੈ ਅੱਗੇ ਵੀ ਲਾਉਂਦੇ ਹੋ, ਅੱਜ ਕੁਛ ਜ਼ਿਆਦਾ ਹੀ, ਜਾਂ ਆਏ ਆ ਵੀ ਪਰਪਲ ਕਲਰ ਦੀ ਚੁੰਨੀ ਲੱਤੀ ਵੀ ਉਹਦੇ ਨਾਲ ਕਲਰ ਹੋ ਰਿਹਾ ਪਹਿਲਾਂ।
ਹਾਂ, ਤੇ ਹੋ ਸਕਦਾ ਉਹ ਧਨੀਆ।
ਹਾਂ
ਥੋੜੀ ਦੇਰ ਦਾ ਹੀ ਹੁੰਦਾ ਦੱਬਿਆ ਮਾਰ।
ਦੇਖੋ ਦੇਖੋ, ਤੇ ਅਸੀਂ ਸਾਰਾ ਕੁਝ ਇਹਦੇ ਵਿੱਚ ਪਾਤਾ। ਦੀਦੀ ਇੱਕ ਸੀਰੀਅਲਸ ਦੇ ਵਿੱਚ ਆਪਾਂ ਨੇ ਦੇਖੀ ਨੀ ਉਹ ਫੁੱਲਮੀ ਜੀ ਕਚੌਰੀ, ਆਪਾਂ ਉਵੇਂ ਵੀ ਬਣਾ ਕੇ ਦੇਖਣੀ ਆ।
ਹੋਰ ਫਿਰ ਬਾਬਾ ਆਹ ਦੱਸਿਆ
ਉਹ ਕਿਹੜਾ ਰੀਅਲ ਥੋੜੀ ਨਾ ਹੁੰਦੀ ਆ ਉਹ।
ਉਹ ਪਤਾ ਨਹੀਂ ਉਹ ਰੀਅਲ ਹੁੰਦੀ, ਉਹ ਖਾਂਦੇ ਹੁੰਦੇ ਆ।
ਮੈਂ ਦੇਖਿਆ ਸ਼ੂਟਿੰਗਾਂ ਵਿੱਚ, ਜਿੱਦਾਂ ਹੁਣ ਕਈ ਵਾਰ ਉਹ ਰੀਲ ਪਾਉਂਦੇ ਹੁੰਦੇ ਆ, ਜਿੱਦਾਂ ਕਈ ਵਲੌਗ ਬਣਾਉਂਦੇ ਆ, ਸਭ ਫੇਕ ਹੁੰਦਾ ਉਹ।
ਨਹੀਂ ਉਹ ਤਾਂ ਮੈਂ ਸਮਝਦੀ ਆ ਵੀ ਕਈ ਚੀਜ਼ਾਂ ਫੇਕ ਰੱਖੀਆਂ ਹੋਈਆਂ ਨੇ, ਪਰ ਉਹ ਸਾਹਮਣੇ ਖਾਧੀ ਉਹਨਾਂ ਨੇ। ਜੇ ਮੈਂ ਪਤਾ ਕਿੱਥੇ ਦੇਖੀ, ਤੁਸੀਂ ਮੇਰੀ ਗੱਲ ਤਾਂ ਸੁਣੋ, ਜਿਹੜਾ ਜੇ ਰਿਸ਼ਤਾ ਕਿਆ ਕਹਿਲਾਤਾ ਹੈ ਚ ਜੇ ਸਭ ਤੋਂ ਪਹਿਲਾਂ ਅਕਸ਼ਰਾ ਦੇ ਟਾਈਮ ਤੇ ਕਚੌਰੀ ਖਾਂਦੇ ਹੁੰਦੇ ਤੇ
ਮੈਂ ਨਾਲੇ ਦੇ ਟਾਈਮ ਤੇ ਹੀ ਉਹ ਦੇਖੀ ਸੀਗੀ।
ਬਸ ਫਿਰ ਉਹ ਦੇਖ ਲਾ, ਉਹੀ ਗੱਲ ਉਹ ਖਾਂਦੇ ਦੇਖੇ ਆ ਮੈਂ ਦੀਦੀ।
ਉਹ ਖਾਂਦੇ ਆ, ਆਪਾਂ ਨੂੰ ਐ ਲੱਗਦਾ ਵੀ ਹਾਂ ਇਹ ਸੱਚੀ ਉਹ ਖਾਣਾ ਖਾਂਦੇ ਨਹੀਂ, ਉਹ ਤਾਂ ਐਕਟਿੰਗ ਇਸੇ ਹਿਸਾਬ ਨਾਲ ਕਰਦੇ ਆ।
ਹੋ ਸਕਦੀ ਹੈ ਚੱਲ,
ਕਈ ਕਈ ਦੇ ਮੈਂ ਨਕਲੀ ਹੁੰਦਾ ਉਹ ਸਾਰਾ ਕੁਝ ਆਪਾਂ ਨੂੰ ਲੱਗਦਾ।
ਹੋ ਸਕਦਾ ਹੋ ਸਕਦਾ ਹੋ ਸਕਦਾ,
ਮੈਂ ਇੱਕ ਦੋ ਵੀਡੀਓ ਦੇਖੀ ਆ ਨਾ ਕਈਆਂ ਸੀਰੀਅਲਾਂ ਦੀਆਂ, ਤੇ ਮੈਨੂੰ ਪਤਾ ਵੀ ਹਾਂ ਇਹ ਨਕਲੀ ਹੁੰਦੇ ਆ। ਚੱਲ
ਇਹ ਤਾਂ ਹੈ। ਚਲੋ ਜੀ ਸਾਡਾ ਮਸਾਲਾ ਹੋ ਗਿਆ ਰੈਡੀ ਸਟੈਡੀ, ਆ ਜਾਓ ਫਟਾਫਟ, ਜਿਹਨੇ ਜਿਹਨੇ ਖਾਣੇ ਆ ਭਾਈ ਪਹੁੰਚੋ ਫਟਾਫਟ ਲਵਪ੍ਰੀਤ ਕੌਰ ਦੇ ਘਰ।
ਅੱਜ ਮੈਂ ਦਹੀਂ ਵੀ ਪਿਆਜ਼ਾਂ ਤੇ ਦਹੀਂ ਵੀ ਪਿਆਜ਼ਾਂ ਵਾਲਾ ਬਣਾਇਆ।
ਵੈਰੀ ਗੁੱਡ ਦੀਦੀ।
ਤੇ ਅੱਜ ਨਾ ਉਹ ਲੱਗੇ ਹੋਏ ਸੀਗੇ ਮੱਕੀ ਬਣਾਉਣੇ ਵਾਲੇ, ਤਾਂ ਮੈਂ ਰੋਟੀ ਤਿਆਰ ਕਰੀ ਦੀ ਸੀਗੀ, ਫਿਰ ਉਹ ਲੱਗੇ ਹੀ ਨਹੀਂ।
ਮੀਂਹ ਕਰਕੇ ਹਟ ਗਏ।
ਮੀਂਹ ਕਰਕੇ ਉਹ ਘਰਾਂ ਚਲੇ ਗਏ ਫਿਰ।
ਭਾਈ ਮੇਰੀ ਸਾਰੀ ਪ੍ਰੈਗਨੈਂਸੀ ਜਰਨੀ ਚ ਦੀਦੀ ਦਾ ਬਹੁਤ ਬੜਾ ਹੱਥ ਰਿਹਾ। Thank you so much. ਐਵੇਂ ਹੀ ਕਹੀ ਜਾਂਦੇ ਜਠਾਣੀਆਂ ਇਹੋ ਜਿਹੀਆਂ ਹੁੰਦੀਆਂ ਹੁੰਦੀਆਂ ਭਾਈ, ਮੈਨੂੰ ਤਾਂ ਬਥੇਰਾ ਪਿਆਰ ਕਰਦੀ ਆ, ਗਲਤੀ ਪਰ ਖਿਜਦੀ ਵੀ ਆ, ਬਾਅਦ ਚੋਂ ਗਲ ਨਾਲ ਵੀ ਲਾਉਂਦੀ ਆ।
ਇਹ ਆਪਣੇ ਆਪ ਤੇ ਹੁੰਦਾ ਵੀ ਆਪਾਂ ਕਿਸੇ ਨਾਲ ਬਣਾ ਕੇ ਰੱਖਣੀ ਆ ਜਾਂ ਕਿਸੇ ਨਾਲ ਵਿਗਾੜ ਕੇ ਰੱਖਣੀ।
ਉਹੀ ਤਾਂ ਹੈ।
ਇਹ ਆਪਣੇ ਆਪ ਤੇ।
ਨਹੀਂ ਚੱਲ, ਬੜਾ ਜਾਂ ਛੋਟਾ ਗਲਤੀ ਵੀ ਦੱਸ ਦਿੰਦਾ, ਬਾਅਦ ਚ ਗਲ ਨਾਲ ਵੀ ਲਾ ਲਓ, ਬਾਅਦ ਚ ਰੁੱਸਣ ਦਾ ਕਿਆ ਫਾਇਦਾ, ਗੱਲ ਆ ਹੋ ਜਾਂਦੀ ਹੈ ਜੀ।
ਉਹੀ ਤਾਂ ਹੈਗਾ।
ਹੁਣ ਮੰਮੀ ਤੇ ਮਾਸੀ ਨੂੰ ਦੇਖੋ, ਉੱਥੇ ਬੇਸ਼ੱਕ ਲੜ ਪੈਂਦੇ, ਬਾਅਦ ਚ ਫੇਰ ਇਕੱਠੇ ਹੋ ਜਾਂਦੇ। ਗੱਲ ਚਾਹੀਦੀ ਵੀ ਏਦਾਂ ਹੀ ਆ ਦੀਦੀ। ਹੁਣ ਜਿੱਥੇ ਪਿਆਰ ਆ ਉੱਥੇ ਟੋਕ ਟਕਾਈ ਹੋਣੀ ਆ।
ਟੋਕ ਟਕਾਈ ਵੀ ਉੱਥੇ ਹੁੰਦੀ, ਜਿੱਥੇ ਪਿਆਰ, ਮੇਨ ਗੱਲ ਆ ਹੁੰਦੀ, ਜਿੱਥੇ ਦੋ ਭਾਂਡੇ ਤੇ ਖੜਕਦੇ ਤਾਂ ਹੁੰਦੇ।
ਹੁਣ ਜੋ ਮੈਂ ਫੀਲ ਕਰਦੀ ਆ, ਉਹ ਤੁਸੀਂ ਪਹਿਲਾਂ ਫੀਲ ਕਰਿਆ ਵਾ, ਤੁਹਾਨੂੰ ਪਤਾ ਹੈ ਵੀ ਕਿੰਨੀ ਕੁ ਤਕਲੀਫ ਹੁੰਦੀ ਆ, ਕਿੰਨੀ ਕੁ ਨਹੀਂ ਹੁੰਦੀ, ਹਨਾ? ਉਸ ਅਕੋਰਡਿੰਗ ਮੈਂ ਬਹੁਤ ਦੇਖਿਆ, ਨੋਟਿਸ ਕਰੀ ਮੈਂ ਕਈ ਵਾਰ ਗੱਲ ਇਹ। ਹਾਂ, ਮੈਂ ਦੀਦੀ ਨੂੰ ਪਤਾ।
ਪਰ ਤੈਨੂੰ ਜ਼ਿਆਦਾ ਤਕਲੀਫ ਆ, ਮੈਨੂੰ ਨਹੀਂ ਇੰਨੀ ਆਈ।
ਕਿਉਂਕਿ ਮੈਨੂੰ ਉਲਟੀਆਂ ਨੇ ਖਿੱਚ ਪਾਈ ਵੀ ਤੀ, ਹੁਣ ਵੀ ਦੇਖ ਲਓ।
ਮੈਨੂੰ ਸਿਰਫ 2-3 ਮਹੀਨੇ ਹੀ ਰਿਹਾ।
ਹਾਂ, ਮੈਂ ਹੁਣ ਤੁਹਾਡੇ ਸਾਹਮਣੇ ਆ, ਫੇਰ ਉਲਟੀਆਂ ਲੱਗੀਆਂ ਵੀਆਂ ਕੱਲ੍ਹ ਦੀਆਂ, ਪਤਾ ਨਹੀਂ ਕਿਆ ਚੱਕਰ ਚੱਲ ਰਿਹਾ।
ਸਗੋਂ ਨੂਰ ਵਾਰੀ ਤਾਂ ਮੈਨੂੰ ਰੈਸਟ ਮਿਲ ਗਈ, ਮਨਕੀਰਤ ਵਾਰੀ ਤਾਂ ਘੱਟੇ ਮਿਲੀ ਸੀ।
ਹਾਂ।
ਪਰ ਥੋੜਾ ਟਾਈਮ ਜਿਹੜਾ ਪਰਹੇਜ਼ ਕਰਿਆ ਮੈਂ, ਫਿਰ ਤਾਂ ਤੁਹਾਡੇ ਵਿਆਹ ਵੀ ਕਰਕੇ ਚੱਲੀ।
ਹਾਂ, ਵਿਆਹ ਕਰਕੇ ਬਿਜ਼ੀ ਜਿਹਾ ਚੱਲੀ ਗਿਆ ਨਾ। ਉਹੀ ਗੱਲ ਆ ਦੀਦੀ, ਇੱਕ ਗੱਲ ਆਪਾਂ ਕਹਿ ਦਿੰਦੇ ਵੀ ਘਰ ਦੇ ਕੰਮ ਕਰੀ ਚਲੋ, ਮੰਨ ਕੇ ਚਲੋ ਦੀਦੀ, ਸਾਰਾ ਦਿਨ ਕਰੂੰਗੀ ਵੀ ਕਿਆ? 2 ਘੰਟੇ ਸਵੇਰੇ, 2 ਘੰਟੇ ਸ਼ਾਮ ਨੂੰ, ਇੰਨਾ ਕੀ ਚੱਲਦਾ।
ਝੱਟ ਨਿਬੜ ਜਾਂਦਾ।
ਹਾਂ।
ਮੈਂ ਨੂਰ ਵਾਰੀ ਵੀ ਫ੍ਰੀ ਹੁੰਨੀ, ਮੈਂ 4:30 ਵਜੇ ਉੱਠ ਕੇ 8:30, 9 ਵਜੇ ਤੱਕ ਕੰਮ ਨਿਬੇੜ ਲੈਂਦੀ ਹੁੰਦੀ। ਹੁਣ ਚੱਲ ਨਿਆਣਿਆਂ ਕਰਕੇ ਹੋ ਜਾਂਦਾ।
ਹੋ ਜਾਂਦਾ, ਹੋਰ ਕਿਆ। ਚੱਲ ਕੋਈ ਨਾ। ਚਲੋ ਜੀ, ਹੁਣ ਅਸੀਂ ਜਦ ਬਣਨ ਲੱਗਦੇ ਹਾਂ, ਫੇਰ ਮਿਲਦੇ ਹਾਂ ਤੁਹਾਨੂੰ। ਵਾਹ ਜੀ ਵਾਹ, ਇੱਧਰ ਹੋਣ ਲੱਗ ਗਈਆਂ ਜੀ ਤਿਆਰੀ ਕਚੌਰੀਆਂ ਦੀ। ਮੇਰੇ ਤਾਂ ਮੂੰਹ 'ਚ ਪਹਿਲਾਂ ਹੀ ਪਾਣੀ ਆਉਣ ਲੱਗ ਗਿਆ। ਛਕੋ, ਕੱਚੀਆਂ ਹੀ ਛਕਾਓ ਜੀ ਤੁਸੀਂ ਫਿਰ।
ਨਾ ਨਾ, ਆ ਦੇ ਲੱਗੀ ਤੇਲ ਚ ਪਾ।
ਆ ਲੱਗੀ, ਹਾਂ, ਹਾਂ। ਵਾਹ ਜੀ, ਆਹ ਦੇਖੋ ਇੱਧਰ ਐਨ ਹੋ ਰਹੀ ਹੈ। ਵਾਹਿਗੁਰੂ ਬਾਬਿਓ, ਸਭ ਨੂੰ ਦਿਓ, ਸਭ ਦੇ ਕੰਮਾਂ 'ਚ ਬਰਕਤ ਪਾਇਓ।
ਮੈਨੂੰ ਥੋੜਾ ਜਿਹਾ ਜ਼ਿਆਦਾ ਦਿਓ।
ਹਾਂ, ਮੇਰੀ ਦੀਦੀ ਨੂੰ ਥੋੜਾ ਜਿਹਾ ਜ਼ਿਆਦਾ ਦੇ ਦਿਓ।
ਇਹ ਫਿਲਮ ਦਾ ਡਾਇਲੌਗ ਆ ਕਿਹੜੀ ਦਾ? ਪਤਾ ਨੀ ਹਿੰਦੀ ਦਾ ਵੀ।
ਇੱਕ ਗੱਲ ਆਪਣੀ ਮਤਲਬ ਕਾਮਨ ਜੀ ਆ, ਸੋਚਣੇ ਵਾਲੀ ਆ, ਬੰਦੇ ਨੂੰ ਜਿੰਨਾ ਮਰਜ਼ੀ ਰੱਬ ਦੇ ਦੇ, ਕਦੇ ਨਹੀਂ ਰੱਜਦਾ, ਹਨਾ? ਕੁਛ ਵੀ ਆ।
ਕੁਛ ਨਾ ਕੁਛ ਮੰਗੀ।
ਤੁਸੀਂ ਪਹਿਲਾਂ ਬਾਬਾ ਜੀ ਸਾਈਕਲ ਦੇ ਦਿਓ, ਸਾਈਕਲ ਦੇ ਦੇਣਾ। ਬਾਬਾ ਜੀ ਮੋਟਰਸਾਈਕਲ ਦਵਾ ਦਿਓ, ਮੋਟਰਸਾਈਕਲ ਦਵਾ ਦੇਣਾ। ਬਾਬਾ ਜੀ ਗੱਡੀ ਦਵਾ ਦਿਓ, ਫਿਰ ਗੱਡੀ ਤੇ ਹੋਰ ਉੱਪਰ ਚੱਲ ਜਾਣਾ।
ਉੱਧਰ।
ਏਦਾਂ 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 ਹੀ ਚੱਲੀ ਜਾਣਾ ਕੰਮ ਅੱਗੇ।
ਕੁਛ ਨਾ ਕੁਛ ਤਾਂ ਮੰਗੀ ਹੋ ਜਾਂਦਾ।
ਹੋਰ ਕਿਆ, ਹੋਰ ਕਿਆ।
ਆਹ ਦੇਖੋ ਜੀ, ਇੱਧਰ ਮੰਮੀ ਸਾਡੇ ਲੱਗੇ ਵੇ ਨਾਲ ਦੀ ਨਾਲ ਚਾਹ ਛਕਣ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਹੁਣ ਵੈਰੀ ਗੁੱਡ। ਆਇਆ ਪਤਾ ਲੱਗਣਾ ਹੈ ਨਾ ਦੀਦੀ, ਕਿਉਂਕਿ ਆਪਣੀ ਮੇਨ ਵੀਡੀਓ ਨਾ ਇੱਥੇ ਤੇ ਸ਼ੁਰੂ ਹੁੰਦੀ ਆ। ਆਹ ਗੱਲ ਆ, ਹਾਂ, ਉਵੇਂ ਹੀ ਆਦਤ ਪੈ ਜਾਂਦੀ ਆ। ਹੁਣ ਜਦੋਂ ਪਤਾ ਲੱਗਣ ਲੱਗਿਆ, ਚਲੋ ਹੁਣ ਸੁਧਾਰਨ ਦੀ ਕੋਸ਼ਿਸ਼। ਤੇ ਇੱਧਰ ਸਾਡੀ ਜੀ ਗਰਮਾ ਗਰਮ ਕਚੌਰੀਆਂ ਜੀ, ਜਿਹੜੀਆਂ ਨਾਲ ਦੀ ਨਾਲ ਹੋ ਰਹੀਆਂ ਤਿਆਰ। ਠੀਕ ਹੈ ਜੀ, ਫਿਰ ਹੁਣ ਬਣ ਜਾਣ ਤਿੰਨ ਚਾਰ ਕੁ, ਫਿਰ ਜਦੋਂ ਟੇਸਟਿੰਗ ਟਾਈਮ ਫਿਰ ਮਿਲਦੇ ਆ ਤੁਹਾਨੂੰ। ਕਚੌਰੀਆਂ ਬਣ ਗਈਆਂ। ਇੱਕ ਕਚੌਰੀ ਦਾ ਮੈਂ ਪਹਿਲਾਂ ਹੀ ਦੌ ਮਾਰ ਲਿਆ, ਠੀਕ ਹੈ। ਮੇਰੇ ਖੋਹ ਜਿਹੀ ਪੈਣ ਲੱਗ ਗਈ ਜਦ ਮੈਂ ਦੇਖਿਆ। ਫਿਰ ਦੀਦੀ ਕਹਿੰਦੇ, ਨਹੀਂ ਤੂੰ ਨਾਲ ਦੀ ਨਾਲ ਖਾ, ਵੀ ਤੇਰੇ ਖੋਹ ਪੈਣੀ ਸਹੀ ਗੱਲ ਨਹੀਂ। ਤੇ ਇੱਧਰ ਮੰਮੀ ਤੇ ਪਾਪਾ ਜੀ ਦੀ ਵਾਰੀ ਆ ਗਈ, ਲੱਗੇ ਵੇ ਜੀ ਦੋਨੇ ਜਾਣੇ ਛਕਣ। ਠੀਕ ਹੈ, ਦੱਸੋ ਫਿਰ ਪਾਪਾ ਜੀ ਬੁਲਾ ਕੇ ਫਤਿਹ ਵੀ ਕਿਆ ਕਹਿੰਦੀ ਹੈ, ਕਚੌਰੀਆਂ ਮੇਰੀ ਦੀਦੀ ਨੇ ਬਣਾਈਆਂ।
ਵਧੀਆ ਵਧੀਆ ਹੋ ਗਈ ਭਾਈ।
ਅੱਛਾ, ਹਾਂ, ਤੁਹਾਡੇ ਹੱਥ ਕਾਹਤੇ ਕੰਬਦੇ ਆ?
ਹੱਥ ਕੰਬਣੇ ਹੁਣ ਬੁੜਿਆਂ ਦੇ।
ਪਹਿਲਾਂ ਤਾਂ ਹੀ ਆ।
ਡੈਡੀ ਜੀ ਸ਼ੁਰੂ ਤੋਂ ਹੀ।
ਮੰਮੀ ਨੂੰ ਦੇਖੋ ਜੀ, ਦੇਖੋ, ਪਹਿਲਾਂ ਤੋਂ ਹੀ ਆ।
ਹੋਰ ਕਿਆ, ਪਹਿਲਾਂ ਤੋਂ ਹੀ ਕੰਬਦੇ ਆ।
ਕਿੰਨੇ ਕੁ ਪਹਿਲਾਂ?
ਜਦੀ ਵਿਆਹ
ਜਦੀ ਵਿਆਹ ਕੇ ਲੜ ਲੱਗੇ।
ਲੜ ਲੱਗੀ ਆ।
ਦੇਖ ਲਓ ਲੈ। ਅੱਛਾ।
ਮੰਮੀ ਨੇ ਤਾਂ ਗੱਲੇ ਮੁਕਾਤੀ।
ਮੰਮੀ ਨੇ
ਬੁਢੇਪੇ ਦੇ ਕੰਬਣ ਆ ਜਾਂਦੇ ਆ।
ਨਹੀਂ, ਬੁਢੇਪੇ ਦੇ ਪਹਿਲਾਂ ਹੀ ਆਉਂਦੀ ਸੀ।
ਮੰਮੀ ਨੇ ਵੀ ਤਾਂ ਬੁਢੇਪਾ ਆਇਆ ਵਾ, ਮੰਨ ਲਓ, ਮੰਮੀ ਦੇ ਤਾਂ ਕੰਬਦੇ ਨਹੀਂ।
ਕਿਸੇ ਕਿਸੇ ਦੇ,
ਕਿਸੇ ਕਿਸੇ ਦੇ ਹੁੰਦੇ ਆ, ਇਹ ਕਮਜ਼ੋਰੀ ਦੇ ਮਾਰੇ ਵੀ ਹੁੰਦੇ ਆ।
ਨੂਰ ਦੇ ਪਾਪਾ ਦੇ ਵੀ ਕਈ ਵਾਰ ਕੰਬਦੇ।
ਨਹੀਂ, ਉਹ ਮੈਂ ਵੀ ਕਚੌਰੀ ਦੱਸਾਂ, ਬਹੁਤ ਬਹੁਤ ਵਧੀਆ ਬਣੀਆਂ, ਚੁਰਚੁਰੀਆਂ ਬਣੀਆਂ।
ਹੋਰ ਕੀ, ਐਨ ਵਧੀਆ, ਬੈਸਟ, ਵੈਰੀ ਗੁੱਡ।
ਕਚੌਰੀਆਂ ਮਿਲੀਆਂ ਖਾਣੇ ਨੂੰ ਸਿਆਣਿਆਂ ਨੂੰ।
ਮੈਂ ਬਹਿ ਜਾ ਕਰਾਤੀ ਮੇਰੀ ਧੀ ਨੇ।
ਬਹਿ ਜਾ, ਬਹਿ ਜਾ ਕਰਾਤੀ ਹੋਈ।
ਉਹੀ ਆ। ਉਹ ਵੀ ਉੱਠ ਗਿਆ।
ਮਨਕੀਰਤ ਹਾਂ, ਲੈ ਆ।
ਦੇਖਣ ਲੈ ਕੇ ਆਵਾਂ ਉਹਨੂੰ ਚੱਕ ਕੇ।
ਨਹੀਂ, ਮੈਂ ਉਹਨੂੰ ਉਰੇ ਸੁਣਾ।
ਮੰਮੀ, ਤੁਸੀਂ ਕਿੱਥੇ ਬਣਾਉਣੀਆਂ ਸਿੱਖੀਆਂ ਸੀ ਕਚੌਰੀਆਂ?
ਅਸੀਂ? ਸਾਡੀ ਤਾਂ ਭਾਈ ਸੱਸ ਹੈ ਨਹੀਂ ਸੀ। ਆਪੇ ਸਿੱਖੀਆਂ ਆਪਾਂ।
ਅੱਛਾ, ਦੇਖ ਦੇਖ ਕੇ ਸਿੱਖ ਗਏ ਵੀ ਕਿੱਦਾਂ ਬਣਦੀਆਂ।
ਪਹਿਲੀ ਵਾਰ ਬਣਾਈਆਂ। ਹੁਣ ਖੇਲਦੀਆਂ ਖੇਲਦੀਆਂ ਦਾ ਤਾਂ ਵਿਆਹ ਹੋ ਗਿਆ।
ਅੱਛਾ।
ਹੋਰ ਕਿਆ।
ਪਹਿਲਾਂ ਛੇਤੀ ਕਰ ਦਿੰਦੇ ਹੁੰਦੇ ਤੇ, ਹੈਨਾ?
ਕੋਈ ਸਿੱਖਿਆ ਨਹੀਂ, ਕਰਿਆ ਨਹੀਂ, ਆਪਣੇ ਆਪ ਇੱਥੇ ਲੱਗ ਗਏ ਭਾਈ ਸਿਖਾਉਣ ਸਿੱਖਣ।
ਮੈਂ ਹੀ ਸਿਖਾਤਾ।
ਹੋਰ।
ਹਾਏ ਹਾਏ। ਹੋਰ ਦੱਸੋ ਮੰਮੀ, ਤੁਸੀਂ ਮੰਮੀ ਕਿਸੇ ਗੱਲ 'ਚ ਮੇਰੇ ਪਾਪੇ ਦੀ ਮਾੜੀ ਜਿਹੀ ਤਾਰੀਫ ਕਰ ਦਿਆ ਕਰੋ ਵੀ ਇਹ ਚੀਜ਼ ਭਾਈ ਤੇਰੇ ਪਾਪੇ ਦੇ ਹੁੰਦੇ ਮੈਨੂੰ ਆ ਗਈ।
ਮੈਂ ਤਾਰੀਫ ਤਾਂ ਕਰੂੰਗੀ, ਜਿੱਦਣ ਹੁਣ ਕਚੌਰੀਆਂ ਬਣਾਉਂਗੇ ਨਾ, ਪਾਪੇ ਨੇ ਕਹਿਣਾ ਹੈ।
ਪਾਪੇ ਨੇ
ਕਿਉਂ ਜੀ?
ਨਹੀਂ, ਤੁਸੀਂ ਨਾ ਆਏ, ਮੈਂ ਹੀ ਦੱਸੂੰਗੀ ਵੀ ਹਾਂ, ਕਚੌਰੀ ਬਣਾ ਕੇ ਦਿਖਾਓ ਵੀ ਕਿੱਕਣ ਬਣਦੀ ਹੈ।
ਪਾਪਾ ਜੀ, ਮਸਾਲਾ ਅਸੀਂ ਤਿਆਰ ਕਰ ਦੇਣਾ, ਤੁਸੀਂ ਆਟੇ 'ਚ ਪਾ ਕੇ ਕਰ ਦਿਓ ਬਸ।
ਨਾ, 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 ਕਾਲ ਖੋਲ ਪੜ ਕੇ ਤੁਹਾਨੂੰ ਫੜ ਨਹੀਂ ਦੇਣਾ ਹੈਗਾ। ਵੀ ਤਾਂ ਪਤਾ ਲੱਗਾ ਵੀ ਇਹ ਮੈਨੂੰ ਸਿਖਾਈ ਹੈ ਕਿ ਮੈਂ ਇਹਨਾਂ ਨੂੰ ਸਿਖਾਈਆਂ।
ਚੱਲ ਕੋਈ ਗੱਲ ਨਹੀਂ।
ਹਾਂ।
ਪਾਪਾ ਜੀ ਦੀਦੀ ਨੂੰ ਕਹਿੰਦਾ ਮੰਮੀ ਨੂੰ ਗੱਲਾਂ 'ਚ ਪਾਓ, ਮੈਂ ਤੁਹਾਡੇ ਕੋਲ ਨੂੰ ਆ ਜਾਊਂਗੀ।
ਹਾਂ।
ਆ ਗਿਆ ਕਹਿੰਦੇ ਆ ਤੂੰ ਮੰਮੀ ਆ ਗਿਆ ਤੇ ਥੱਲੇ ਆ ਪਟ ਗਿਆ ਹੈ।
ਹੋਰ ਤੇ ਕਿਆ?
ਆਹ ਕਮੀਜ਼ ਤੇ ਕੱਛ ਜੀ ਹੋਈ ਵੀ ਆ।
ਨਹੀਂ, ਉਹੀ ਆ।
ਕਿਹਦੀ?
ਨੂਰੂ ਦੀ, ਦੇਖਿਓ ਤਾਂ।
ਉਹੀ ਆ।
ਆਹਾ ਦਿੜ ਗਿਆ ਹੈ।
ਨਾ।
ਹਾਂ।
ਅਕਲੀ ਆ।
ਐਕਣੀ ਹੈ।
ਹੂੰ।
ਫੈਸ਼ਨ ਦੇਖ ਲਓ ਅੱਜ ਕੱਲ ਕਿਆ ਚੱਲ ਰਿਹਾ ਹੈ। ਸਮਝ ਦੇ ਬਾਹਰ ਆ ਕਹਾਣੀ, ਐ ਲੱਗੀ ਜਾਂਦਾ ਵੀ ਪਟ ਗਿਆ ਉਹ।
ਅਕਲੀ ਆ ਬਈ। ਇੱਧਰ ਵੀ ਅਕਲੀ ਆ ਦੂਏ ਪਾਸੇ।
ਦੱਸ।
ਉਹ ਤੇ ਜੰਮੀ ਜੰਮੀ ਹੈ ਨਾ।
ਨੂਰ ਜੰਮੀ ਆ।
ਉਹ ਜੰਮੀ ਹੈ।
ਮੈਂ ਕਹਿੰਦੀ ਨਹੀਂ ਲੈ।
ਜੰਮੀ ਹੈ।
ਨੂਰ ਮੈਂ ਮਾਲਾਂ ਜਾਵਾਂ?
ਚਾਚੂ ਕਾ ਪਤਾ।
ਚਾਚੀ ਦੀ ਕੋ ਚਾਹ।
ਚਾਚੀ ਕਾ ਸਾਰਿਆਂ ਨੂੰ,
ਚਾਹ ਚਾਚੀ ਕਾ ਚਾਹ।
ਮੰਮੀ ਜਦ ਤੁਹਾਡੀ ਪਹਿਲੀ ਰਸੋਈ ਤੀ ਤੁਸੀਂ ਕਿਆ ਬਣਾਇਆ ਤਾ?
ਸਾਰਿਆਂ ਨੂੰ।
ਮਿੱਠਾ।
ਭਾਈ ਹੁਣ ਤਾਂ ਯਾਦ ਨਹੀਂ ਹੈਗਾ, ਬਹੁਤ ਦੇਰ ਹੋ ਗਈ।
ਹੂੰ।
ਅੱਛਾ ਅੱਛਾ।
ਯਾਦ ਨਹੀਂ ਆ ਬਈ।
ਮੇਰੀ ਤਾਂ ਵਿੱਚੇ ਕਰਤੀ ਦੀਦੀ, ਕਹਿੰਦੇ ਦੁੱਧ ਵਾਲ ਕੇ ਮਿੱਠਾ ਪਾ ਦੇ ਬਸ ਬਹੁਤ ਆ।
ਹੋਰ ਕਿਆ। ਹਾਂ,
ਮੈਂ ਕਿਹਾ ਮੈਂ ਤਾਂ ਬਲੌਗ ਬਣਾਉਣਾ, ਕਹਿੰਦੀ ਬਾਅਦ ਚੋਂ ਬਣਾਈ ਜਾਇਓ ਆਪਣੇ ਬਲੌਗ ਬਲੂਗ। ਮੈਂ ਕਿਹਾ ਹੱਦ ਹੋ ਗਈ। ਚੱਲ ਫਿਰ ਮੈਂ ਕਿਹਾ ਆਇਓ ਚੱਲਦਾ ਕੰਮ ਆਹ।
ਯਾਦ ਨਹੀਂ ਹੈਗੇ ਭਾਈ ਵੀ ਕੀ ਕਰਿਆ ਤਾ।
ਮੰਮੀ ਉਹ ਕਿੰਨੇ ਕੁ ਸਾਲ ਹੋ ਗਏ ਵਿਆਹ ਨੂੰ ਵੈਸੇ ਐਸਟੀਮੇਟ ਵੀ ਇੰਨੇ ਕੁ ਤਾਂ ਹੋਏਗੇ ਹੋਣੇ ਆ। ਜੱਜਮੈਂਟ ਨਾਲ ਬੰਦਾ ਕਹਿ ਹੀ ਦਿੰਦਾ ਵੀ ਮੇਰੇ ਭਾਈ 30 ਕੁ ਸਾਲ, 30 40 ਸਾਲ।
40 ਕੁ ਸਾਲ ਹੋ ਗਏ।
ਅੱਛਾ 40 ਸਾਲ ਹੋ ਗਏ।
ਹੂੰ।
ਹੋ ਗਏ ਹੋਣੇ ਇਹਨੇ ਤਾਂ ਭਾਈ।
ਚਲੋ ਵਧੀਆ। ਪਾਪਾ ਜੀ ਮੰਮੀ ਨੇ ਆ 40 ਸਾਲਾਂ ਦੇ ਵਿੱਚ ਕਿੰਨੀ ਵਾਰੀ ਇਹ ਡਾਇਲੋਗ ਛੱਡਿਆ ਵੀ ਮੈਂ ਹੀ ਕੱਟ ਗਈ ਤੁਹਾਡੇ ਨਾਲ, ਵੀ ਜੇ ਕੋਈ ਹੋਰ ਹੁੰਦੀ ਤਾਂ ਉਹ ਕੱਟਦੀ ਨਾ।
ਰੋਜ਼ ਵੀ ਛੱਡ ਦਿੰਦੀ ਸੀ।
ਇਹ ਕਿੱਦਾਂ ਕੱਟ ਗਈ? ਮੈਂ ਹੀ ਨਮਾਣਾ ਦਾ।
ਅੱਛਾ ਲੋ ਲੈ ਲੋ ਮੰਮੀ ਲੈ ਲੋ, ਮੈਂ ਤਾਂ ਹਲੇ ਤੁਹਾਡਾ ਨਾਮ ਲੈਂਦੀ ਸੀ, ਪਾਪਾ ਜੀ ਨੇ ਆਪਣਾ ਹੀ ਲੈ ਲਿਆ।
ਹਾਂ, ਹਾਂ, ਇਹੀ ਮਾਣੇ ਤੇ ਜਿਹੜੇ ਕੱਟ ਕੇ ਮਿਲ ਗਿਆ।
ਮੈਂ ਹੀ ਨਮਾਣਾ ਦਾ ਜਿਹੜਾ ਕੱਟ ਗਿਆ।
ਕਹਤੇ ਮੰਮੀ ਇੰਨੀ ਖਤਰਨਾਕ ਹੁੰਦੀ ਤੀ ਕਿ ਇੰਨੀ ਸਾਊ ਹੁੰਦੀ ਤੀ, ਕਿਆ ਤੀ?
ਹੂੰ।
ਹਾਂ।
ਚੰਡੀਗੜ੍ਹ ਤੇ ਆਈ ਵੀ ਜੀ ਭਾਈ।
ਅੱਛਾ ਫਿਰ
ਹਾਂ।
ਨਾ ਖਤਰਨਾਕ ਸੀ ਕਿ ਸਾਊ ਤੇ ਆ, ਦੱਸੋ, ਐ ਪੁੱਛਿਆ।
ਆਏ ਦੱਸ ਨਹੀਂ, ਜੇ ਚੰਡੀਗੜ੍ਹ ਤੇ ਆਈ ਵੀ ਤੀ ਫੇਰ ਕਿਆ ਤੀ ਮਤਲਬ? ਚੰਡੀਗੜ੍ਹ ਦਾ ਤੁਹਾਡਾ ਮਤਲਬ ਕਿਆ ਕਹਿਣ ਦਾ?
ਚੰਡੀਗੜ੍ਹ ਦਾ।
ਹਾਂ ਮੈਨੂੰ ਦੱਸੋ ਤੁਸੀਂ ਚੰਡੀਗੜ੍ਹ ਦਾ ਮਤਲਬ ਕਿਆ ਕਹਿਣ ਦਾ ਵੀ?
ਦੱਸੋ। ਹਾਂ,
ਉਹ ਬੜੇ ਸ਼ਹਿਰ ਚੋਂ।
ਲੈ
ਲੈ
ਹੂੰ।
ਕਹਿਣ ਦਾ ਭਾਵ ਆਇਆ ਭਈ ਦੇਖ।
ਚੰਗੀ ਦੀ ਕਿ ਮਾੜੀ ਦੀ?
ਮੈਂ ਚੰਗੀ ਦੀ।
ਹਾਂ ਵੀ ਕਹਿਣ ਦਾ ਭਾਵ ਆਪਾਂ ਕਹਿ ਦਿੰਦੇ ਬੜੇ ਸ਼ਹਿਰ ਤੋਂ ਆਈ ਤੀ ਭਾਈ, ਭਾਈ ਧਰਤੀ ਪਰ ਪੈਰ ਨਹੀਂ ਤੀ
ਹੂੰ।
ਭਾਈ
ਲੱਗਣ ਦਿੰਦੀ।
ਹੋਰ।
ਕਿਸਮਤ ਖੁੱਲ ਗਈ ਦੀ ਜਿਹੜੀ ਚੰਡੀਗੜ੍ਹ ਦੀ ਆ ਗਈ।
ਹੋਰ ਦੱਸੋ। ਹੋਰ ਕਿਆ, ਹੋਰ ਕਿਆ।
ਮੈਸਾਂ ਚਾਰਦੇ ਤੇ ਜਦ ਇਹਨੂੰ ਚੰਡੀਗੜ੍ਹ ਦੀ ਮਿਲ ਗਈ ਰਿਸ਼ਤਾ, ਬੀਬੀ ਨੇ ਮੈਸਾਂ ਚਾਰਦੀ ਨੂੰ ਕਰਤਾ।
ਤੇ ਦੇਖ ਲਓ, ਹੋਰ ਦੱਸੋ ਤੁਹਾਨੂੰ ਕਿਆ ਚਾਹੀਦਾ?
ਹੋਰ ਕਿਆ, ਮੈਂ ਸਾਰਾ ਕੁੱਲ ਲੱਗ ਗਿਆ।
ਸੰਜੋਗਾਂ ਦੀ ਗੱਲ ਆ ਪਾਪਾ ਜੀ, ਸੰਜੋਗ ਵਿਜੋਗ ਦੋਈ ਕਾਰ ਚਲਾਵੇ, ਲੇਖੇ ਆਵੇ ਭਾਗ।
ਹੂੰ। ਜੋਰਾਵਰ।
ਹਾਂ ਇਹ ਤੇ
ਜੋਰਾਵਰ ਸੰਜੋਗ ਭਾਈ।
ਹਾਂ,
ਮਹਾਰਾਜ ਦੇ ਹੱਥ ਆ ਲੜ ਭਿੜ ਕੇ। ਹੁਣ ਮੈਂ ਕਈ ਵਾਰ ਕਹਿ ਦਿੰਦੀ ਰਵਿੰਦਰ, ਮੈਨੂੰ ਇਹੋ ਜਿਹਾ ਲੱਗਦਾ ਹਾਏ ਮੈਂ ਮਰ ਜਾ, ਹਾਏ ਮੈਂ ਹੀ ਮਰ ਜਾਵਾਂ। ਮੈਨੂੰ ਕਈ ਵਾਰ ਨਾ ਗੁੱਸਾ ਆਉਂਦਾ ਮੈਨੂੰ ਕੱਚੇ ਨੂੰ ਇਹ ਕਰ ਦਵਾਂ ਇਹਦਾ ਕੁਛ ਮੈਂ। ਫਿਰ ਕਈ ਵਾਰ ਮੈਨੂੰ ਬਹੁਤ ਤਰਸ ਆਉਂਦਾ ਜਦ ਨਾ ਮੰਮੀ ਕਹਿਣਾ ਮੇਰੇ ਤੇ ਆਏ ਹੋ ਗਿਆ ਵੀਡੀਓ 'ਚ, ਫਿਰ ਮੰਮੀ ਮੈਨੂੰ ਬਹੁਤ ਤਰਸ ਆਉਂਦਾ। ਜਿਵੇਂ ਤੁਸੀਂ ਤੇ ਪਾਪਾ ਜੀ ਲੜਦੇ ਆ ਵੀ ਮਿੱਠੀ ਨੋਕ ਝੋਕ ਵੀ ਇਹ ਜ਼ਰੂਰੀ ਹੁੰਦੀ ਚੱਲਣੀ।
ਇਹ ਤਾਂ ਹੋ ਹੀ ਜਾਂਦੀ ਹੈ।
ਹਾਂ, ਵੀ ਇਹ ਜ਼ਰੂਰੀ ਹੁੰਦੀ ਆ। ਉਧਰ
ਜ਼ਿੰਦਗੀ ਹੈ, ਇਹਦਾ ਨਾਮ ਜ਼ਿੰਦਗੀ ਹੈ ਭਾਈ।
ਉਧਰ ਮਾਲਾ ਮੰਮੀ ਪਾਪਾ ਲੜਦੇ, ਆਹੀ ਕੁਛ ਚੱਲੀ ਜਾਂਦਾ। ਰੱਜੀ ਦੀਦੀ ਭਾਜੀ ਕਹਿੰਦੇ ਸਾਡੇ ਯੁੱਧ ਲੱਗ ਜਾਂਦੇ ਆ ਸਭ ਦੇ।
ਸਭ ਕੁਝ ਹੋਈ ਜਾਂਦਾ। ਉਹੀ ਕਹਿੰਦੀ, ਸਭ ਪਾਸੇ ਆਹੀ ਕੁਛ ਹੁੰਦਾ।
ਵੀ ਜੇ ਦੋ ਭਾਂਡੇ ਆ ਤਾਂ ਖੜਕਣੇ ਬਹੁਤ ਜ਼ਿਆਦਾ ਜ਼ਰੂਰੀ ਆ।
ਖੜਦੇ ਨਹੀਂ।
ਹੋਰ।
ਜੇ ਪਿਆਰ ਆ ਉਹਨਾਂ 'ਚ ਤਾਂ ਹੀ ਖੜਕੂਗੇ, ਨਹੀਂ ਤਾਂ ਤੂੰ ਕੌਣ ਆ ਮੈਂ ਕੌਣ ਆ, ਚੱਲੀ ਜਾਣ ਤੋਂ ਜ਼ਿੰਦਗੀ ਬਸ ਆਹ ਕੁਛ ਚੱਲੀ ਜਾਂਦਾ।
ਹਾਂ, ਹੋਰ ਕਿਆ। ਪਿਆਰ ਵੀ ਬਣਿਆ ਵਾ ਭਾਈ।
ਹੋਰ ਕਿਆ। ਚਲੋ ਜੀ ਠੀਕ।
ਹੁਣ ਫਿਰ ਜ਼ਿੰਦਗੀ ਇਹਦਾ ਨਾਮ ਹੈ ਜ਼ਿੰਦਗੀ ਹੈ।